ਵੈਸੇ ਤਾਂ ਦੋਸਤੋ, ਪੰਜਾਬੀਆਂ ਨੇ ਹਰ ਖੇਤਰ ਦੇ ਵਿੱਚ ਝੰਡੇ ਗੱਡੇ ਹੋਏ ਨੇ। ਕਿਸੇ ਵੀ ਖੇਤਰ ਦੇ ਵਿੱਚ ਦੇਖ ਲਓ ਵੀ ਪੰਜਾਬੀਆਂ ਨੇ ਬਹੁਤ ਹੀ ਵੱਡੀਆਂ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਪਰ ਅੱਜ ਮੈਂ ਜਿਹੜੇ ਨੌਜਵਾਨ ਦੇ ਬਾਰੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ, ਉਹ ਅਠਤਾਲੀ ਕਰੋੜ ਰੁਪਈਆ ਇੱਕ ਦਿਨ ਦਾ ਕਮਾਉਂਦਾ ਹੈ। ਦੋਸਤੋ, ਇਹ ਸਾਲਾਨਾ ਕਮਾਈ ਨਹੀਂ ਹੈਗੀ, ਇੱਕ ਦਿਨ ਦੀ ਕਮਾਈ ਹੈ। ਤਕਰੀਬਨ ਸਾਲ ਦੇ ਵਿੱਚ ਉਹ ਕਿੰਨੀ ਕਮਾਈ ਕਰ ਲੈਂਦਾ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕੌਣ ਹੈ ਉਹ ਨੌਜਵਾਨ। ਇੱਕ ਸਰਦਾਰ ਨੌਜਵਾਨ ਜਿਸ ਦਾ ਨਾਮ ਜਗਮੀਤ ਸਿੰਘ ਹੈ। ਤੁਸੀਂ ਸੋਚਦੇ ਹੋਵੋਗੇ ਵੀ ਅਠਤਾਲੀ ਕਰੋੜ ਰੁਪਈਆ ਇੱਕ ਦਿਨ ਦੇ ਵਿੱਚ ਬੰਦਾ ਕਿਸ ਤਰੀਕੇ ਨਾਲ ਕਮਾ ਸਕਦਾ, ਪਰ ਜਿਹੜਾ ਜਗਮੀਤ ਹੈ ਉਹ ਜ਼ਰੂਰ ਕਮਾਉਂਦਾ। ਕੁਆਂਟਮਸ ਕੈਪ ਨਾਂ ਦੀ ਕੰਪਨੀ ਦਾ ਜਗਮੀਤ ਸਿੰਘ Ceo ਆ। ਤੁਸੀਂ ਹੈਰਾਨ ਹੋਵੋਗੇ, ਜਿਹੜਾ ਜਗਮੀਤ ਸਿੰਘ ਹੈ ਉਹ ਐਲਨ ਮਸਕ ਵਰਗਿਆਂ ਤੋਂ ਵੀ ਜ਼ਿਆਦੇ ਰੁਪਈਏ ਕਮਾਉਂਦਾ ਇੱਕ ਦਿਨ ਦੇ। ਪੂਰੀ ਦੁਨੀਆ ਦੇ ਵਿੱਚ ਜਗਮੀਤ ਸਿੰਘ ਦੇ ਇਸ ਟਾਈਮ ਚਰਚੇ ਹੋ ਰਹੇ ਨੇ। ਇੱਕ ਸਰਦਾਰ ਨੌਜਵਾਨ, ਪੰਜਾਬ ਦੇ ਲਈ ਖਾਸ ਕਰਕੇ ਮਾਣ ਵਾਲੀ ਗੱਲ ਹੈ, ਇੱਕ ਭਾਰਤੀ ਮੂਲ ਦਾ ਨੌਜਵਾਨ ਜਗਮੀਤ ਸਿੰਘ, ਜੋ ਕਿ ਇੱਕ ਵੱਡੀ ਕੰਪਨੀ ਦੇ ਵਿੱਚ, ਇੱਕ ਬੈਟਰੀਆਂ ਬਣਾਉਣ ਵਾਲੀ ਕੰਪਨੀ ਦੇ ਵਿੱਚ Ceo ਆ ਅਤੇ ਉਹ ਇਸ ਟਾਈਮ ਪਰ ਡੇ ਦੇ ਅਠਤਾਲੀ ਕਰੋੜ ਰੁਪਏ ਕਮਾ ਰਿਹਾ। ਬਹੁਤ ਹੀ ਵੱਡੀ ਰਕਮ ਹੈ। ਸਾਲ ਦੇ ਵਿੱਚ ਤਕਰੀਬਨ ਇਸ ਦੀ ਤਨਖਾਹ ਦਾ ਪੈਕੇਜ ਦੋ ਪੁਆਇੰਟ ਤਿੰਨ ਬਿਲੀਅਨ ਡਾਲਰ ਹੈ। ਤਕਰੀਬਨ ਸਾਲ ਦੇ ਵਿੱਚ ਇਹ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਕਮਾ ਲੈਂਦਾ। ਜਗਮੀਤ ਸਿੰਘ ਦਾ ਨਾਮ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਉਹਨਾਂ ਕਰਮਚਾਰੀਆਂ ਦੇ ਵਿੱਚ ਸ਼ਾਮਲ ਹੋ ਚੁੱਕਿਆ ਜਿਹੜੇ ਕਿ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਨਖਾਹ ਲੈਂਦੇ ਨੇ। ਜਗਮੀਤ ਸਿੰਘ ਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਦੀ ਡਿਗਰੀ ਹਾਸਲ ਕੀਤੀ ਅਤੇ ਕੈਲੀਫੋਰਨੀਆ ਦੀ ਯੂਨੀਵਰਸਿਟੀ ਬਰਕਲੇ ਤੋਂ ਉਹਨਾਂ ਨੇ ਐਮ ਬੀ ਏ ਦੀ ਡਿਗਰੀ ਹਾਸਲ ਕੀਤੀ। ਇਸ ਤੋਂ ਬਾਅਦ ਜਿਹੜੀ ਆਪਣੇ ਕੈਰੀਅਰ ਦੀ ਸ਼ੁਰੂਆਤ ਹੈ ਉਹ ਐਚ ਪੀ ਤੋਂ ਕੀਤੀ। ਮਾਈਕਰੋਸਿਸਟਮ ਵਰਗੀਆਂ ਫਰਮਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਉਹਨੇ ਕਈ ਸਾਰੇ ਸਟਾਰਟਅਪ ਲੱਭੇ, ਜਿਸ ਨੇ ਕਿ ਆਪਣੇ ਸ਼ੁਰੂਆਤੀ ਉੱਦਮਾਂ ਦੇ ਵਿੱਚ, ਜਦੋਂ ਕਿ ਉਹਨੇ ਸ਼ੁਰੂਆਤ ਕੀਤੀ ਸੀ ਤਾਂ ਉਹਨੇ ਏਅਰਸੌਫਟ ਦੇ ਵਿੱਚ ਵੀ ਕੰਮ ਕੀਤਾ। ਵੱਖ-ਵੱਖ ਕੰਪਨੀਆਂ ਦੇ ਤਜਰਬੇ ਤੋਂ ਬਾਅਦ ਮਿਸਟਰ ਸਿੰਘ ਨੇ ਦੋ ਹਜ਼ਾਰ ਦਸ ਦੇ ਵਿੱਚ ਕੁਆਂਟਮਸ ਕੈਪ ਦੀ ਸਥਾਪਨਾ ਕੀਤੀ। ਦੋਸਤੋ, ਉਸ ਟਾਈਮ ਇਹ ਇੱਕ ਐਸੀ ਕੰਪਨੀ ਸੀ ਜਿਸ ਨੇ ਕਿ ਖਾਸ ਕਰਕੇ ਬੈਟਰੀ ਤਕਨਾਲੋਜੀ ਦੇ ਉੱਤੇ ਬਹੁਤ ਸਾਰਾ ਧਿਆਨ ਕੇਂਦਰਿਤ ਕੀਤਾ। ਦੋਸਤੋ, ਇਸ ਕੰਪਨੀ ਨੇ ਇਲੈਕਟ੍ਰੋਨਿਕ ਵਾਹਨਾਂ ਦੇ ਵਿਕਾਸ ਦੇ ਲਈ ਇੱਕ ਚੰਗਾ ਕੰਮ ਕੀਤਾ ਅਤੇ ਵਧੀਆ ਕ੍ਰਾਂਤੀ ਲੈ ਕੇ ਆਏ। ਜਗਮੀਤ ਸਿੰਘ ਨੇ ਇੱਕ ਐਸੀ ਬੈਟਰੀ ਦਾ ਨਿਰਮਾਣ ਕੀਤਾ ਜੋ ਕਿ ਬਹੁਤ ਹੀ ਜਲਦੀ ਨਾਲ ਚਾਰਜਿੰਗ ਹੁੰਦੀ ਸੀ ਅਤੇ ਬਹੁਤ ਹੀ ਵਧੀਆ ਤਕਨਾਲੋਜੀ ਨਾਲ ਤਿਆਰ ਕੀਤੀ ਸੀ। ਜਗਮੀਤ ਸਿੰਘ ਇੱਕ ਐਸਾ ਭਾਰਤੀ ਬਣ ਚੁੱਕਿਆ ਜੋ ਕਿ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲਾ ਕਰਮਚਾਰੀ ਬਣ ਚੁੱਕਿਆ ਹੈ। ਬਿਲ ਗੇਟਸ ਅਤੇ ਵੋਲਕਸਵੈਗਨ ਵਰਗੇ ਨਿਵੇਸ਼ਕਾਂ ਨੇ ਵੀ ਇਸ ਕੰਪਨੀ ਦਾ ਸਮਰਥਨ ਕੀਤਾ। ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਮਿਸਟਰ ਸਿੰਘ ਨੇ ਇਸ ਕੰਪਨੀ ਦੇ Ceo ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਕੰਪਨੀ ਦੀ ਜਿਹੜੀ ਵਾਗਡੋਰ ਹੈ, ਸਿਵਾ ਸਿਵਰਾਮ ਨੂੰ ਸੌਂਪ ਦਿੱਤੀ ਗਈ ਹੈ। ਜਗਮੀਤ ਸਿੰਘ ਹਜੇ ਵੀ ਕੰਪਨੀ ਦੇ ਚੇਅਰਮੈਨ ਵਜੋਂ ਜਾਰੀ ਹਨ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦੱਸਿਓ। ਮਿਲਦਾ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।